ਮਾਇਆ ਦੇ ਮਦ ਹੰਕਾਰ ਵਿੱਚ ਮਸਤੇ ਹੋਏ ਨੇ, ਨਸ਼ੇ ਦੇ ਵਿੱਚ ਮਸਤੇ ਹੋਏ ਨੇ ਮਾਇਆ ਦੇ। ਕਹਿਣ ਲੱਗੇ ਇਹਨਾਂ ਨੂੰ ਰੱਜ ਨਹੀਂ ਆਉਂਦਾ, ਕੁਝ ਪ੍ਰਾਪਤ ਹੁੰਦਾ ਤੇ ਹੋਰ ਮਿਲੇ, ਹੋਰ ਮਿਲੇ। 100 ਮਿਲਿਆ ਤੇ 1000 ਬਣੇ, 1000 ਮਿਲਿਆ ਤੇ ਲੱਖ ਬਣੇ। 2, 10, 20, 50 ਭਏ, ਲੱਖ ਹੋਵਨ ਕੀ ਚਾਹ ਜਗੇਹੀ। ਮਨ ਦੇ ਅੰਦਰ ਲੱਖਾਂ ਕਰੋੜਾਂ ਦੀ ਚਾਹ ਵੱਧਦੀ ਜਾਂਦੀ, ਇੱਛਾ ਚਾਹਨਾ ਵੱਧਦੀ ਜਾਂਦੀ ਏ। ਮਹਾਰਾਜ ਕਹਿੰਦੇ ਤ੍ਰਿਪਤ ਨਹੀਂ ਆਉਂਦੀ। ਤ੍ਰਿਪਤ ਮੁਕਤਾ ਮਨ ਸਾਚਾ ਭਾਵੈ। ਤ੍ਰਿਪਤੀ ਤੇ ਮੁਕਤੀ ਇਹ ਦੋਨੇ ਚੀਜ਼ਾਂ ਉਹਨੂੰ ਮਿਲਦੀਆਂ ਜਿਹਦੇ ਮਨ ਨੂੰ ਵਾਹਿਗੁਰੂ ਦਾ ਸੱਚਾ ਨਾਮ ਭਾ ਜਾਂਦਾ ਹੈ। ਮਨ ਨਾਮ ਜਪਣ ਲੱਗ ਜਾਂਦਾ ਹੈ, ਜੁੜ ਜਾਂਦਾ ਹੈ ਪਰਮਾਤਮਾ ਨਾਲ, ਉਹਨੂੰ ਇਹ ਚੀਜ਼ਾਂ ਅੱਛੀਆਂ ਲੱਗਣ ਲੱਗ ਜਾਂਦੀਆਂ। ਮਹਾਰਾਜ ਕਹਿੰਦੇ ਤਨ ਧਨ ਕਲਤ ਸਭ ਦੇਖ ਅਭਿਮਾਨਾ। ਮਨੁੱਖ ਆਪਣੇ ਤਨ ਦੀ ਸੁੰਦਰਤਾ, ਤਨ ਦੇ ਨਕਸ਼ੋ ਨਿਸ਼ਾਨ, ਜਵਾਨੀ, ਦੇਹ ਅਰੋਗਤਾ ਨੂੰ ਤੱਕ ਲੈਂਦਾ ਤੇ ਧਨ ਮਾਇਆ ਆਦ ਦੌਲਤ ਜਿਹੜੀ ਆ ਔਰ ਉਸ ਨੂੰ ਤੱਕਦਾ ਕਲਤ, ਔਰ ਆਪਣੇ ਪਰਿਵਾਰਕ ਜ਼ਿੰਦਗੀ ਜਿਉਂਦਿਆਂ ਇਸਤਰੀ, ਉਹਦੇ ਤੋਂ ਵਧਿਆ ਪਰਿਵਾਰ, ਉਹਨੂੰ ਤੱਕ ਕੇ ਸਭ ਦੇਖ, ਸਾਰਾ ਦੇਖ ਕੇ ਰਿਸ਼ਤੇਦਾਰ, ਪਰਿਵਾਰ, ਬੱਚੇ, ਕਾਰੋਬਾਰ, ਧਨ ਦੌਲਤ, ਸਰੀਰ ਤੇ ਅਭਿਮਾਨਾ ਹੰਕਾਰੀ ਹੋ ਜਾਂਦਾ। ਮੇਰੇ ਕੋਲ ਬਹੁਤ ਕੁਝ, ਮੇਰੇ ਬਹੁਤ ਜਾਣੇ, ਮੇਰੇ ਬਹੁਤ ਰਿਸ਼ਤੇਦਾਰ ਨੇ ਸਾਰੇ। ਮਹਾਰਾਜ ਕਹਿੰਦੇ ਬਿਨ ਨਾਵੈ ਕਿਛ ਸੰਗ ਨਾ ਜਾਣਾ। ਸੱਜਣਾ, ਜਿੱਦਣ ਇੱਥੋਂ ਤੁਰੇਗਾ, ਜਿੱਦਣ ਤੇਰੀ ਬਾਡੀ ਚੋਂ ਸਵਾਸ ਜੁਦੇ ਹੋਣਗੇ, ਜਿੱਦਣ ਜਿੰਦ ਇਸ ਸਰੀਰ ਦਾ ਸਾਥ ਛੱਡੇਗੀ, ਜਿੱਦਣ ਅੰਦਰੋਂ ਭੌਰ ਉਡਾਰੀ ਮਾਰੇਗਾ, ਜੀਵ ਆਤਮਾ ਟੁਰੇਗਾ, ਇਹ ਨਾ ਤੇਰੀ ਦੌਲਤ, ਨਾ ਤੇਰਾ ਤਨ, ਨਾ ਇਸਤਰੀ, ਨਾ ਪਰਿਵਾਰ ਔਰ ਨਾ ਹੀ ਸੰਸਾਰ, ਇਹਦੇ ਵਿੱਚੋਂ ਤੇਰੇ ਨਾਲ ਸਿਵਾਏ ਪ੍ਰਭੂ ਦੇ ਨਾਮ ਤੋਂ ਕੁਝ ਨਹੀਂ ਹੋ ਜਾਣਾ। ਇਹਦੇ ਤੋਂ ਸਿਵਾਏ ਕੁਝ ਨਾਲ ਨਹੀਂ ਜਾਣਾ। ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਮਿਹਰ ਕਰਦੇ, ਜਹ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਓਏ ਮਨਾ ਮੇਰਿਆ, ਉੱਥੇ ਤੇਰੀ ਸਹਾਇਤਾ, ਤੇਰੀ ਹੈਲਪ, ਤੇਰੀ ਮਦਦ ਨਾਮ ਨੇ ਕਰਨੀ ਓ, ਉੱਥੇ ਕੁਝ ਵੀ ਨਾਲ ਨਹੀਂ ਜਾਣਾ। ਇੱਥੇ ਨਾਂਗੇ ਆਵਣ ਨਾਂਗੇ ਜਾਣਾ, ਕੋਈ ਨਾ ਰਹੈ ਰਾਜਾ ਰਾਣਾ, ਕੋਈ ਨਹੀਂ ਰਹਿੰਦਾ। ਇੱਥੇ ਨਾਂਗੇ ਪਾਵੋ ਤੇ ਗਏ, ਜਿਨ ਕੇ ਲਾਖ ਕਰੋਰ, ਕੌਡੀ ਕੌਡੀ ਜੋਰ ਕਹਿ ਜੋਰੈ ਲੱਖ ਕਰੋਰ, ਚਲਤੀ ਬਾਰ ਨਾ ਕਛ ਮਿਲਿਓ, ਲਈ ਲੰਗੋਟੀ ਤੋਰ। ਇਹਦੇ ਨਾਲ ਕੁਝ ਨਹੀਂ ਜਾਣਾ, ਕੁਝ ਨਹੀਂ ਨਾਲ ਜਾਣਾ। ਕਿਤੇ ਨਾ ਕਿਸੇ ਦੇ ਹੱਥ ਵਿੱਚ ਕੋਈ ਕੜਾ, ਕੋਈ ਮੁੰਦੀ, ਕੋਈ ਛੱਲਾ ਛਾਪ ਪਾਇਆ ਹੋਵੇ, ਹੋਵੇ ਸੋਨੇ ਚਾਂਦੀ ਦਾ, ਤੇ ਬੜਾ ਪਿਆਰਾ ਉਹ ਹੋਵੇ ਸੰਸਾਰ ਤੋਂ ਟੁਰਨ ਵਾਲਾ, ਤੇ ਪਰਿਵਾਰ ਨੂੰ ਪਤਾ ਲੱਗ ਜਾਏ ਬਈ ਫਲਾਨਾ ਕੜਾ ਜਿਹੜਾ ਸੀ ਨਾ ਸੋਨੇ ਦਾ, ਜਾਂ ਛਾਪ ਸੀਗੀ, ਜਾਂ ਕੋਈ ਚੈਨੀ ਬਣਾਈ ਸੀ, ਉਹ ਤਾਂ ਇਹਦੇ ਗਲ ਵਿੱਚ ਹੀ ਹੈ, ਤੇ ਉਹ ਕਿਵੇਂ ਕਰੀਏ? ਨਾਲੇ ਤਾਂ ਰੋਈ ਜਾਣਗੇ, ਤੂੰ ਕਿੱਧਰ ਚੱਲਿਆ ਐ, ਤੇ ਨਾਲੇ ਕਹਿਣਗੇ ਐਡਾ ਸੁੰਦਰ ਕੜਾ ਪਾਇਆ, ਨਾਲੇ ਲਾਹੀ ਜਾਣਗੇ। ਆ ਤੂੰ ਇਹੋ ਜਿਹੀਆਂ ਛਾਪਾਂ ਪਾਉਣਾ ਤਾਂ ਕਿੱਧਰ ਜਾਣਗੀਆਂ, ਰਹਿਣ ਦਿਓ ਨਾਲ, ਉਹ ਘੜੀ ਪੈਣੀ ਕਿਤੇ ਚੱਲੀ ਆ। ਉਹਨੂੰ ਦਵਾ ਦਵ ਲਾਹ ਲੈਣਗੇ ਨਹਾਉਂਦਿਆਂ ਆ, ਮੁੜ ਕੇ ਕਿਸੇ ਦੇ ਹੱਥ ਨਾ ਸੋ ਲੱਗ ਜਾਵੇ। ਇਹ ਵੀ ਤੇਰੇ ਨਾਲ ਨਹੀਂ ਜਾਣਾ, ਉਹਨਾਂ ਤਾਂ ਰਤੀ ਮਾਤਰ ਨਹੀਂ ਜਾਣ ਦੇਣਾ। ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। ਜਿਹਦੀ ਲੰਕਾ ਸੋਨੇ ਦੀ ਸੀ ਨਾ, ਮਰਨ ਵੇਲੇ ਰਤੀ ਭਰ ਉਹਨੂੰ ਸੋਨਾ ਨਾ ਮਿਲਿਆ, ਕੱਖ ਵੀ ਨਾ ਮਿਲਿਆ। ਗੁਰਮੁਖੋ, ਨਾਲ ਜਾਣਾ ਏ ਤੇ ਨਾਮ ਨੇ ਜਾਣਾ ਏ, ਇਹਦੇ ਵਿੱਚੋਂ ਨਾਮ ਤੋਂ ਸਿਵਾਏ ਕੁਝ ਵੀ ਨਾਲ ਨਹੀਂ ਜਾਣਾ। ਜੋ ਤਨ ਉਪਜਿਆ ਸੰਗਹੀ, ਸੋ ਭੀ ਸੰਗ ਨਾ ਹੁਆ। ਔਰ ਸਰੀਰ ਨਾਲ ਜੋ ਸਰੀਰ ਜਿਹੜਾ ਨਾਲ ਆਇਆ ਹੈ ਨਾ, ਤੇ ਜਿੱਦਣ ਆਪਾਂ ਟੁਰਨਾ ਹੈ ਨਾ ਸੰਸਾਰ ਤੋਂ, ਇਹ ਸਰੀਰ ਵੀ ਇੱਥੇ ਹੀ ਛੱਡ ਕੇ ਜਾਣਾ ਹੈ। ਜੀਵ ਆਤਮਾ ਨੇ ਅੱਗੇ ਜਾਣਾ ਹੈ, ਜਿੰਦ ਨੇ ਅੱਗੇ ਜਾਣਾ ਹੈ। ਇਹਦੇ ਵਿੱਚੋਂ ਕੱਢੀ ਜਾਂਦੀ ਹੈ ਜਿੰਦ ਬਾਡੀ ਵਿੱਚੋਂ। ਬਾਬਾ ਫਰੀਦ ਸਾਹਿਬ ਬਚਨ ਕਰਦੇ, ਜਿੰਦ ਨਿਮਾਣੀ ਕੱਢੀਐ, ਹੱਡਾਂ ਕੂ ਕੜਕਾਏ। ਹੱਡਾਂ ਨੂੰ ਤਰੋੜ ਮਰੋੜ ਕੇ ਇਹਦੇ ਵਿੱਚੋਂ ਜਿੰਦ ਕੱਢੀ ਜਾਂਦੀ ਏ, ਨਾਲ ਕੁਝ ਨਹੀਂ ਜਾਣਾ। ਵਿਸਰਾਮ ਦੇ ਕੇ ਕਹਿੰਦੇ ਆ, ਕੀਚੇ ਰਸ ਭੋਗ ਖੁਸ਼ੀਆ ਮਨ ਕੇਰੀ, ਧਨ ਲੋਕਾਂ ਤਨ ਭਸਮੈ ਢੇਰੀ। ਕੀਤੀ ਚੱਲ ਲੋਕਾਂ ਨੂੰ ਖੁਸ਼, ਬਈ ਰਿਸ਼ਤੇਦਾਰ ਖੁਸ਼ ਕਰਨੇ ਨੇ, ਦੋਸਤ ਖੁਸ਼ ਕਰਨੇ ਨੇ, ਔਰ ਮੈਂ ਪਰਿਵਾਰ ਨੂੰ ਖੁਸ਼ ਕਰਨਾ, ਕੀਤੀ ਚੱਲ ਖੁਸ਼ੀਆਂ ਮਨਾਈ ਚੱਲ, ਕਿੰਨੀਆਂ ਕੁ ਮਨਾਵੇਂਗਾ? ਕਹਿੰਦੇ ਕੀਚੈ ਰਸ ਭੋਗ, ਔਰ ਹੋਰ ਰਸਾਂ ਦੇ ਭੋਗ ਪਦਾਰਥਾਂ 'ਚ, ਭੋਗ ਵਿਸ਼ਿਆਂ 'ਚ ਬੜਾ ਖੁਸ਼ ਹੋ ਕੇ ਲੰਪਟ ਹੋਇਆਂ ਮਨ ਨੂੰ ਭਾਉਣ ਵਾਲੇ ਜਿਹੜੇ ਨੇ, ਚੰਗੇ ਤੈਨੂੰ ਲੱਗਦੇ ਆ, ਉਹਨਾਂ ਦੇ ਕਾਰਨ ਮਹਾਰਾਜ ਕਹਿੰਦੇ ਧਨ ਲੋਕਾਂ, ਜਿਹੜਾ ਧਨ ਇਕੱਠਾ ਕਰਦਾ ਹੈ ਨਾ, ਇਹ ਲੋਕਾਂ ਨੇ ਸੰਭਾਲ ਲੈਣਾ, ਤੇਰੇ ਕੰਮ ਨਹੀਂ ਆਉਣਾ। ਤੇਰੇ ਧੀਆਂ ਪੁੱਤਰ ਨੇ, ਜੇ ਕਦੇ ਕਈ ਵਾਰ ਐਸਾ ਹੁੰਦਾ ਵੀ ਉਹਦੇ ਨਹੀਂ ਹੁੰਦੇ, ਫਿਰ ਪਿੱਛੋਂ ਦੂਜੇ ਸੰਭਾਲਦੇ। ਇੱਕ ਇਕੱਠਾ ਕਰਦਾ ਮਰ ਜਾਂਦਾ ਹੈ ਤੇ ਦੂਜੇ ਉਹਨੂੰ ਸੰਭਾਲਣ ਲਈ ਡਾਂਗੋ ਡਾਂਗੀ ਹੁੰਦੇ, ਫੈਰ ਮਾਰਦੇ ਆ। ਕਈ ਵਾਰ ਵੇਖਦੇ ਹੋ ਨਾ, ਆਂਦੇ ਜੀ ਬਾਬੇ ਦਾ ਕੋਈ ਧੀ ਪੁੱਤਰ ਨਹੀਂ, ਤੇ ਪਿੱਛੋਂ ਉਸੇ ਡੇਰੇ ਦੇ ਵਿੱਚ ਗੋਲੀਆਂ ਚੱਲਦੀਆਂ ਹੁੰਦੀਆਂ। ਕਾਹਦੇ ਲਈ? ਧਨ ਬੜਾ ਹੈ। ਉਹ ਕਹਿੰਦਾ ਮੈਂ ਗੱਦੀ ਤੇ ਬੈਠਣਾ, ਉਹ ਕਹਿੰਦਾ ਮੈਨੂੰ ਪੱਗ ਚਾਹੀਦੀ। ਅਜੇ ਸਰੀਰ ਦਾ ਸੰਸਕਾਰ ਨਹੀਂ ਹੁੰਦਾ, ਗੋਲੀ ਪਹਿਲਾਂ ਚੱਲ ਜਾਂਦੀ ਏ। ਮਹਾਰਾਜ ਕਹਿੰਦੇ ਧਨ ਲੋਕਾਂ, ਤੇਰੇ ਕੰਮ ਨਹੀਂ ਆਉਣਾ ਇਕੱਠਾ ਕੀਤਾ, ਇਹ ਦੂਜਿਆਂ ਦੇ ਕੰਮ ਆਏਗਾ, ਦੂਜਿਆਂ ਨੇ ਸੰਭਾਲ ਲੈਣਾ। ਜ਼ਰਾ ਤੇਰੀ ਸੁਰਤ ਇੱਧਰ ਉੱਧਰ ਹੋਣ ਦੀ ਦੇਰੀ ਆ ਤੇ ਸਾਰਿਆਂ ਨੇ ਵਾਰਸ ਬਣ ਜਾਣਾ ਉਸੇ ਲਈ। ਅਜੇ ਸੰਸਕਾਰ ਹੁੰਦਾ ਨਹੀਂ ਤੇ ਪਹਿਲਾਂ ਵੇਖਦੇ ਬਾਪੂ ਦੀਆਂ ਐਫਡੀਆਂ ਕਿੰਨੀਆਂ ਕੁ ਨੇ, ਬੈਂਕ ਬੈਲੈਂਸ ਕਿੰਨਾ ਕੁ, ਕਿੰਨਾ ਕਿੰਨਾ ਆਵੇਗਾ, ਕਿੰਨਾ ਖਰਚਾ, ਪਹਿਲਾਂ ਹੀ ਜਿਹੜਾ ਹੈ ਉਹਦੇ ਘਟਾਓ ਜੋੜ ਕਰਨ ਲੱਗ ਪੈਂਦੇ ਨੇ। ਪਹਿਲਾਂ ਹੀ ਮਹਾਰਾਜ ਕਹਿੰਦੇ ਆ ਧਨ ਲੋਕਾਂ, ਤੇ ਆ ਜਿਹੜਾ ਤਨ ਨੂੰ ਜਿਹਨੂੰ ਪਾਲ ਕੇ ਤੁਰਿਆ ਫਿਰਦਾ, ਇਹਨੇ ਸੁਆਹ ਦੀ ਢੇਰੀ ਹੋ ਜਾਣਾ ਹੈ, ਇਹ ਭਸਮੇ ਢੇਰੀ, ਇਹਨੇ ਮਿੱਟੀ ਦੇ ਵਿੱਚ ਮਿਲ ਜਾਣਾ ਹੈ। ਖਾਕੂ ਖਾਕ ਰਲੇ ਸਭ ਫੈਲ। ਖਾਕੂ ਔਰ ਜਿਹੜੀ ਮਿੱਟੀ ਦਾ ਬਣਿਆ ਪੁਤਲਾ, ਮਾਟੀ ਕੋ ਪੂਤਰਾ ਕੈਸੇ ਨਚਤ ਹੈ, ਪੰਚ ਤਤ ਕੋ ਤਨ ਰਚਿਓ ਜਾਨੋ ਚਤਰ ਸੁਜਾਨ। ਇਹ ਮਿੱਟੀ ਦਾ ਬਣਿਆ ਹੋਇਆ ਪੁਤਲਾ ਪੰਜ ਤੱਤਾਂ ਦਾ, ਕਹਿਣ ਲੱਗੇ ਮਿੱਟੀ ਦਾ ਬਣਿਆ ਪੁਤਲਾ ਇਹ ਖਾਕ ਰਲੈ, ਮਿੱਟੀ ਵਿੱਚ ਮਿਲ ਜਾਣਾ ਹੈ। ਮਾਟੀ ਮਾਟੀ ਹੋਈ ਏਕ, ਰੋਵਨ ਹਾਰੇ ਕੀ ਕਵਨ ਟੇਕ। ਮਿੱਟੀ ਵਿੱਚ ਮਿੱਟੀ ਮਿਲ ਜਾਣੀ। ਸਭ ਫੈਲ, ਬਦਫੈਲੀਆਂ ਦੇ ਵਿੱਚ ਗੁਜ਼ਾਰਿਆ ਸਮਾਂ ਸਭ ਫੈਲ, ਸਾਰਾ ਕੁਝ ਨਸ਼ਟ ਹੋ ਜਾਣਾ, ਖਤਮ ਹੋ ਜਾਣਾ ਹੈ। ਇਹਨੇ ਰਹਿਣਾ ਨਹੀਂ। ਤੇਰੇ ਕੀਤੇ ਹੋਏ ਕਰਮਾਂ ਦੇ ਅਨੁਸਾਰ ਬਿਨ ਸ਼ਬਦੈ ਨਹੀਂ ਉਤਰੈ ਮੈਲ। ਭਾਵੇਂ ਜੋ ਮਰਜ਼ੀ ਕਰਦਾ ਰਹਿ, ਜੇ ਸ਼ਬਦ ਨਹੀਂ ਨਾ ਕਮਾਇਆ, ਗੁਰੂ ਦਾ ਉਪਦੇਸ਼ ਨਹੀਂ ਕਮਾਇਆ, ਤੇਰੇ ਮਨ ਦੀ ਮੈਲ ਨਹੀਂ ਉਤਰਨੀ। ਜਿਹੜੀ ਜਨਮ ਜਨਮ ਕੀ ਇਸ ਮਨ ਕੋ ਮਲ ਲੱਗੀ ਆ ਨਾ, ਉਹ ਨਹੀਂ ਉਤਰਨੀ। ਵਿਕਾਰਾਂ ਦੀ, ਫੁਰਨਿਆਂ ਦੀ ਉਹ ਮੈਲ ਨਹੀਂ ਉਤਰਨੀ। ਗੀਤ ਰਾਗ ਘਨ ਤਾਲ ਸੇ ਕੂਰੇ, ਬੜੇ ਗੀਤ ਗਾਏ, ਬੜੇ ਰਾਗ ਵਜਾਏ, ਬਾਹਰੀ ਤੌਰ ਤੇ ਬੜੇ ਤਾਲ ਜਿਹੜੇ ਨੇ ਪੂਰੇ, ਬੜੀਆਂ ਸ਼ਹਿਨਾਈਆਂ ਵਜਾਈਆਂ, ਸੇ ਕੂਰੇ, ਸਾਰੇ ਝੂਠੇ।
ਕਿਉਂਕਿ ਨਾਲ ਜਾਣ ਵਾਲਾ ਨਹੀਂ। ਸੱਚਾ ਰਾਗ ਵਜਾਇਆ ਹੀ ਨਹੀਂ, ਰਾਗ ਮਾਇਨੇ ਪ੍ਰੇਮ ਅੰਦਰੋਂ ਉਠਾਇਆ ਹੀ ਨਹੀਂ, ਪ੍ਰੇਮ ਨਾਲ ਪ੍ਰਭੂ ਦਾ ਨਗਮਾ ਗਾਇਆ ਹੀ ਨਹੀਂ। ਹੋਰ ਗੀਤ ਗਾਉਂਦਾ ਰਿਹਾ ਜਿਹੜੇ ਰੱਬ ਤੋਂ ਤੋੜਨ ਵਾਲੇ ਸਨ। ਗੜੀ ਪੈਣੇ ਮਨ ਨੂੰ ਹੀ ਉਹ ਬੜੇ ਚੰਗੇ ਲੱਗਦੇ ਸਨ, ਕਿਉਂਕਿ ਬਾਣੀ ਦੇ ਸ਼ਬਦ ਤੇ ਨੱਚੂ ਥੋੜ੍ਹਾ, ਟੱਪੂ ਥੋੜ੍ਹਾ, ਉਹਨਾਂ ਤੇ ਤਾਂ ਨੱਚੇਗਾ, ਟੱਪੇਗਾ, ਗਾਣੇ ਸ਼ਾਣੇ ਵੱਜਣਗੇ ਔਰ ਸ਼ਹਿਨਾਈਆਂ ਵੱਜਣਗੀਆਂ, ਫਿਰ ਭੰਗੜੇ ਸ਼ੰਗੜੇ ਪੈਣਗੇ। ਹੁਣ ਗੁਰਬਾਣੀ ਨੂੰ ਸੁਣ ਕੇ ਤਾਂ ਕਈ ਵਾਰ ਕਈ ਕਹਿ ਦਿੰਦੇ ਜੀ, ਕੀਰਤਨ ਸੁਣਦਿਆਂ ਤੇ ਕਥਾ ਸੁਣਦਿਆਂ ਗਿਆਨੀ ਜੀ ਨੀਂਦ ਆਉਣ ਲੱਗ ਜਾਂਦੀ। ਮੈਂ ਕਿਹਾ ਜੇ ਕਿਸੇ ਨਾਚ 'ਚ ਬੈਠਾ ਹੋਵੇਂ ਤੇ ਬੜਾ ਸਾਵਧਾਨ ਹੋਵੇਂਗਾ ਔਰ ਬਹੁਤ ਸਾਵਧਾਨੀ ਨਾਲ ਉੱਥੇ ਹੋਵੇਂਗਾ, ਕੋਈ ਮਿੰਟ ਸਕਿੰਟ ਇੱਧਰ ਉੱਧਰ ਨਾ ਲੰਘ ਜਾਵੇ। ਗੁਰੂ ਕਿਰਪਾ ਕਰੇ ਸਾਨੂੰ ਇਹ ਸਮਝ ਆਵੇ, ਸਾਰੇ ਕੂਰੇ ਝੂਠੇ ਨੇ, ਕੂੜ ਦਾ ਪਸਾਰਾ ਹੈ ਔਰ ਉਹਦੇ ਵਿੱਚ ਲੰਪਟ ਹੋਇਆ। ਤ੍ਰਿਹੁ ਗੁਣ ਉਪਜੈ ਬਿਨਸੈ ਦੂਰੇ। ਇਹ ਤਿੰਨੋਂ ਗੁਣ ਜਿਹੜੇ ਰਜੋ ਤਮੋ ਸਤੋ, ਉਹਨਾਂ ਤੋਂ ਉਪਜੇ ਤੇ ਬਿਨਸੇ ਦੂਰੇ, ਔਰ ਬਿਨਸੇ ਨਸ਼ਟ ਹੁੰਦੇ ਜਾ ਰਹੇ, ਦੂਰ ਹੋ ਜਾਣੇ ਨੇ, ਤੇਰੇ ਨਾਲ ਨਹੀਂ ਉਹ ਚੱਲਣੇ, ਤੇਰੇ ਨਾਲ ਚੱਲਣਾ ਹੀ ਪ੍ਰਭੂ ਦਾ ਨਾਮ। ਦੂਜੀ ਦੁਰਮਤ ਦਰਦ ਨਾ ਜਾਏ, ਦਵੈਤ ਜਿਹੜੀ ਅੰਦਰ ਹੈ, ਪ੍ਰਭੂ ਤੋਂ ਦੂਜਾ ਭਾ, ਪ੍ਰਭੂ ਤੋਂ ਦੂਜਾ ਪਾਸਾ, ਉਹ ਕੀ ਹੈ? ਦੁਰਮਤ ਔਰ ਭੈੜੀ ਮੱਤ, ਜਿਹਨੂੰ ਮਹਾਰਾਜ ਕਹਿੰਦੇ ਮਨ ਰੇ ਕੌਣ ਕੁਮਤ ਤੈਂ ਲੀਨੀ, ਕਿਹੜੀ ਖੋਟੀ ਮੱਤ, ਭੈੜੀ ਮੱਤ ਲੈ ਲਈ, ਉਹਦਾ ਪਤਾ ਕਿਵੇਂ ਲੱਗਿਆ? ਪਰਦਾਰਾ ਨਿੰਦਿਆ ਰਸ ਰਚਿਓ, RAM ਭਗਤ ਨਹਿ ਕੀਨੀ। ਪਰਾਈ ਨਿੰਦਿਆ, ਵਿਕਾਰ, ਦੁਰਾਚਾਰ, ਬਦਫੈਲੀਆਂ ਵੱਲ ਨੂੰ ਭੱਜਾ ਫਿਰਿਆ ਤੇ ਰੱਬ ਦੀ ਭਗਤੀ ਨਹੀਂ ਕੀਤੀ, ਦਰਦ ਨਾ ਜਾਏ। ਇਹੋ ਜਿਹੇ ਬਾਹਰੀ ਜਿਹੜੇ ਆ ਗੀਤ ਸ਼ੀਤ ਵੱਜਣ ਨਾਲ, ਇਹੋ ਜਿਹੇ ਰੰਗ ਮੰਚ ਦੇਖਣ ਨਾਲ ਤੇਰਾ ਦੁੱਖ ਜਿਹੜਾ ਨਹੀਂ ਜਾਣਾ। ਦੁੱਖ ਕੀ ਏ ਜਨਮ ਦਾ, ਦੁੱਖ ਕੀ ਏ ਮਰਨ ਦਾ, ਦੁੱਖ ਕੀ ਏ ਇੱਥੇ ਰੋ ਕੁਰਲਾ ਕੇ ਜ਼ਿੰਦਗੀ ਬਸਰ ਕਰਨੀ, ਦੁੱਖ ਕੀ ਆ ਅੱਗੇ ਨਰਕਾਂ 'ਚ ਤੇਰੀ ਆਤਮਾ ਨੂੰ ਧਕੇਲਿਆ ਜਾਣਾ ਹੈ। ਪਤਾ ਨਹੀਂ ਕਿੰਨੇ ਜਨਮਾਂ ਜੂਨੀਆਂ ਦੇ ਵਿੱਚ ਭਟਕੇਂਗਾ, ਕੀ ਕੀ ਦੁੱਖ ਸਹਾਰੇਂਗਾ। ਇਹ ਬਾਹਰੀ ਤੌਰ ਤੇ ਜੇ ਫਿਸਲਿਆ ਰਿਹਾ, ਇਹਨਾਂ ਵਿੱਚ ਪਰਚਿਆ ਰਿਹਾ, ਤੇਰੇ ਪੱਲੇ ਕੁਝ ਨਹੀਂ ਪੈਣਾ। ਛੂਟੈ ਗੁਰਮੁਖ ਦਾਰੂ ਗੁਣ ਗਾਏ। ਕਹਿਣ ਲੱਗੇ ਛੂਟੈ ਗੁਰਮੁਖ ਦਾਰੂ ਗੁਣ ਗਾਏ, ਛੁੱਟਦੇ ਨੇ ਗੁਰਮੁਖ, ਛੁਟਕਾਰਾ ਹੁੰਦਾ ਹੈ ਗੁਰਮੁਖਾਂ ਦਾ। ਗੁਰੂ ਦੀ ਮੱਤ ਗ੍ਰਹਿਣ ਕਰਕੇ ਦਾਰੂ ਉਹ ਦਵਾਈ ਇਸ ਦਰਦ ਦੀ ਇਹ ਲੈਂਦੇ ਨੇ ਕਿ ਪ੍ਰਭੂ ਦੇ ਗੁਣ ਗਾਇਨ ਕਰਦੇ, ਪ੍ਰਭੂ ਦੇ ਗੁਣਾਂ ਦਾ ਗਾਇਨ ਕਰਦੇ ਆ। ਸੰਸਾਰ ਰੋਗੀ ਨਾਮ ਦਾਰੂ ਮੈਲ ਲਾਗੈ ਸੱਚ ਬਿਨਾ। ਸੱਚ ਪੱਲੇ ਨਹੀਂ ਤੇ ਸਭ ਕੁਝ ਮੈਲਾ ਹੈ।
ਨਾਮ ਪੱਲੇ ਮਨ ਪਵਿੱਤਰ, ਭਾਵਨਾ ਪਵਿੱਤਰ, ਪੂਰਨੇ ਪਵਿੱਤਰ, ਆਚਰਣ ਪਵਿੱਤਰ, ਸਰੋਤ ਪਵਿੱਤਰ, ਬੋਲ ਪਵਿੱਤਰ, ਨਦਰ ਪਵਿੱਤਰ, ਕਦਮ ਪਵਿੱਤਰ, ਹਿਰਦਾ ਪਵਿੱਤਰ, ਸਭ ਕੁਝ ਪਵਿੱਤਰ ਹੈ। ਗੁਣ ਗਾਏ। ਧੋਤੀ ਉਜਲ ਤਿਲਕ ਗਲ ਮਾਲਾ, ਬੜੀ ਸਫੇਦ ਧੋਤੀ ਓੜ੍ਹੀ ਬੰਨ੍ਹੀ ਹੋਈ ਤੇ ਮੱਥੇ ਤੇ ਵੱਡਾ ਤਿਲਕ, ਗਲ ਵਿੱਚ ਵੱਡੇ ਰੁਦਰਾਖ ਦੀ ਮਾਲਾ ਪਹਿਨੀ ਹੋਈ, ਦਿਖਾਵਾ ਕਰਦਾ ਮੇਰੇ ਵਰਗਾ ਕੌਣ। ਬਹੁਤ ਚਿੱਟੇਪਨ ਤੋਂ ਭਾਵ ਇਹ ਤੇ ਦਾਗ ਕੋਈ ਨਹੀਂ, ਐਨ ਸਫੇਦ, ਦਾਗ ਕੋਈ ਨਹੀਂ। ਜੀਵਨ ਇਸ ਤਰ੍ਹਾਂ ਦਾ ਪਵਿੱਤਰ ਜਿਵੇਂ ਚਿੱਟੇ ਕੱਪੜੇ ਤੇ ਕੋਈ ਦਾਗ ਨਹੀਂ, ਬੇਦਾਗ ਏ, ਜੀਵਨ ਤੇ ਕੋਈ ਦਾਗ ਨਹੀਂ। ਤੇ ਮਹਾਰਾਜ ਕਹਿੰਦੇ ਆ, ਕਹਿੰਦਾ ਤਾਂ ਹੈ, ਪਰ ਇਹ ਦਾਗ ਦੋਸ਼ ਮੋਹਿ ਚੱਲਿਆ ਲਾਏ, ਦਰਗਹਿ ਬੈਸਨ ਨਾਹੀ ਜਾਏ। ਇਹ ਦਰਗਾਹ ਵਿੱਚ ਜਗ੍ਹਾ ਨਹੀਂ ਮਿਲਣੀ। ਬਾਹਰੋਂ ਤਾਂ ਚਿੱਟੇਪਨ ਦਾ ਜਿਹੜਾ ਭੁਲੇਖਾ ਪਾਉਂਦਾ ਰਿਹਾ, ਪਰ ਅੰਦਰ ਮਨ ਮੈਲਾ ਰਹਿ ਗਿਆ, ਮੈਲਾ। ਔਰ ਬਾਹਰੀ ਦਿਖਾਵੇ ਦੇ ਚਿੰਨ੍ਹ ਧਾਰਮਿਕ ਪਹਿਨ ਲਏ, ਅੰਤਰ ਕ੍ਰੋਧ, ਕ੍ਰੋਧ ਤੋਂ ਆਦ ਵਿਕਾਰ, ਪੜੈ ਨਟ ਸਾਲਾ। ਕਹਿੰਦੇ ਐਉਂ ਕਰਦਾ ਹੈ ਜਿਵੇਂ ਕੋਈ ਨਟ ਬਾਜ਼ੀਆਂ ਪਾ ਰਿਹਾ ਹੋਵੇ ਨਾ, ਇਧਰੋਂ ਕਦੇ ਇੱਧਰਲਾ ਭੇਖ ਦਿਖਾਤਾ, ਕਦੇ ਆਹ ਲਾਹ ਲਿਆ, ਉਹ ਪਾ ਲਿਆ। ਕਈਆਂ ਦਾ ਕੰਮ ਹੀ ਇਹੋ ਜਿਹਾ ਹੈ। ਸੰਸਾਰ ਦਾ ਬਹੁਤਾਤ ਅੰਦਰ ਦਿਖਾਵਾ ਕਰਨਾ, ਹੋਰ ਦਾ ਹੋਰ ਦਿਖਾਉਣਾ, ਅਸਲੀਅਤ ਤੇ ਉੱਪਰ ਪਰਦਾ ਪਾਉਣਾ, ਜੋ ਅਸਲੀਅਤ ਹੈ ਉਹ ਸਾਹਮਣੇ ਨਾ ਲਿਆਉਣੀ, ਨਕਲਾਂ ਕਰ ਕਰਕੇ ਦਿਖਾਉਣੀਆਂ। ਸੰਸਾਰ ਦਾ ਸਿਸਟਮ ਇਹ ਬਣ ਗਿਆ ਹੈ, ਨਟ ਮੁਦਾਰੀ ਦੀ ਤਰ੍ਹਾਂ ਖੇਡਾਂ ਪਾਉਂਦਾ ਫਿਰਦਾ ਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਟਿਕਾਊ ਨਹੀਂ। ਨਾਮ ਵਿਸਾਰ ਮਾਇਆ ਮਦ ਪੀਆ। ਮਹਾਰਾਜ ਕਹਿੰਦੇ ਨਾਮ ਨੂੰ ਭੁੱਲ ਕੇ, ਨਾਮ ਤੋਂ ਦੂਰ ਜਾਣ ਕੇ, ਸਤ ਸੰਗਤ ਤੋਂ, ਸਤਿਗੁਰੂ ਦੇ ਦਰ ਤੋਂ ਦੂਰ ਜਾਣ ਕਰਕੇ ਮਾਇਕੀ ਪਦਾਰਥ ਤੇ ਸੰਸਾਰ ਦੇ ਨਸ਼ਿਆਂ ਵਿੱਚ ਗੁਲਤਾਨ ਹੋਣ ਲੱਗ ਪਿਆ। ਉਧਰ ਨੂੰ ਚੱਲ ਪਿਆ, ਪ੍ਰਭੂ ਤੋਂ ਟੁੱਟ ਗਿਆ, ਉਧਰ ਨੂੰ ਜੁੜ ਗਿਆ ਹੈ। ਸਤ ਸੰਗਤ ਵਿੱਚ ਨਹੀਂ ਆਉਣਾ ਮਨ ਚਾਹੁੰਦਾ, ਆਪਣੇ ਸੰਗੀ ਸਾਥੀਆਂ ਦੀ ਮੰਡਲੀ ਵਿੱਚ ਜਾਣਾ ਚਾਹੁੰਦਾ ਹੈ। ਔਰ ਮਾਇਆ ਦਾ ਮਦ ਪੀ ਲਿਆ ਹੈ, ਨਸ਼ੈੜੀ ਹੋ ਗਿਆ ਹੈ। ਬਿਨ ਗੁਰ ਭਗਤ ਨਾਹੀ ਸੁਖ ਤੀਆ। ਬਿਨਾਂ ਗੁਰੂ ਦੀ ਭਗਤੀ ਤੋਂ, ਤੈਨੂੰ ਕਿਸੇ ਚੀਜ਼ ਨੇ ਸੁੱਖ ਨਹੀਂ ਦੇਣਾ। ਜੇ ਸੁੱਖ ਮਿਲਣਾ ਹੈ ਤੇ ਪ੍ਰਭੂ ਦੀ ਬੰਦਗੀ ਕਰਕੇ, ਭਗਤੀ ਕਰਕੇ ਮਿਲਣਾ ਹੈ। ਸੂਕਰ ਸੁਆਨ ਗਰਦਬ ਮੰਝਾਰਾ। ਸੂਕਰ ਮੈਨਾ ਸੂਰ, ਸੁਆਨ ਮੈਨੇ ਕੁੱਤਾ, ਗਰਦਬ ਮੈਨੇ ਗਧਾ, ਮੰਝਾਰਾ ਮੈਨਾ ਹੁੰਦਾ ਬਿੱਲਾ, ਬਿੱਲੀ ਆਦਿ। ਜਿਹੜੇ ਪਸ਼ੂ ਮਲੇਛ, ਪਸ਼ੂ ਜਿੰਨੀਆਂ ਜੂਨੀਆਂ, ਮਲੇਛ ਮੈਲੇ ਆਚਰਨ ਵਾਲੇ, ਮੈਲੀ ਸੋਚ ਸਮਝ ਵਾਲੇ, ਜੀਵਨ ਮੈਲਾ ਕੁਚੈਲਾ, ਨੀਚ ਅਤ ਦੇ ਚੰਡਾਲਾ, ਜਿਹੜੇ ਇਹਨਾਂ ਤੋਂ ਵੀ ਨੀਚ ਤੋਂ ਨੀਚ ਆਦਿ ਨੇ, ਉਹ ਗੁਰ ਤੇ ਮੋਹ ਫੇਰੇ, ਉਹਨਾਂ ਗੁਰੂ ਤੋਂ ਦੂਜੇ ਪਾਸੇ ਮੂੰਹ ਫੇਰੇ ਨੇ। ਇਹ ਬਿਰਤੀਆਂ ਨੇ ਉਹਨਾਂ ਦੇ ਅੰਦਰ, ਇਹੋ ਜਿਹਾ ਜੀਵਨ ਜਿਉਂਦੇ। ਮਹਾਰਾਜ ਬਾਣੀ ਅੰਦਰ ਵੀ ਕਹਿੰਦੇ, ਗੁਰਮੰਤਰ ਹੀਨਸ ਜੋ ਪ੍ਰਾਨੀ, ਜਿਹੜਾ ਪ੍ਰਾਣਾਧਾਰੀ ਜੀਵ ਗੁਰੂ ਦੇ ਮੰਤਰ ਤੋਂ ਹੀਣਾ ਹੈ, ਰਹਿਤ ਹੈ, ਤ੍ਰਿਗੰਤ ਜਨਮ ਭ੍ਰਿਸ਼ਟਨ ਹੈ, ਲਾਹਨਤ ਹੈ ਉਹਦੇ ਜਨਮ ਨੂੰ, ਭ੍ਰਿਸ਼ਟਿਆ ਹੋਇਆ ਉਹਦਾ ਜੀਵਨ। ਕੂਕਰ ਹੈ, ਸੂਕਰ ਹੈ, ਗਰਦਬ ਹੈ, ਕੰਕ ਹੈ, ਸਰਪਨ ਹੈ, ਤੁਲ ਖਲ ਹੈ। ਮਹਾਰਾਜ ਕਹਿੰਦੇ ਸਿਰੇ ਦਾ ਮੂਰਖ ਹੈ, ਗਧਾ ਹੋਵੇ ਸਕਦਾ ਹੈ, ਔਰ ਕਾਂ ਹੋ ਸਕਦਾ ਹੈ, ਸੂਰ ਹੋ ਸਕਦਾ ਹੈ, ਕੁੱਤਾ ਹੋ ਸਕਦਾ ਹੈ। ਉਹਦੇ ਵਾਲੀਆਂ ਆਦਤਾਂ, ਉਹਦੇ ਵਾਲੇ ਖਿਆਲਾਤ ਅੰਦਰ ਨੇ। ਮਨੁੱਖ ਮਾਲਕ ਵੱਲ ਨੂੰ ਚੱਲੇਗਾ, ਮਨੁੱਖ ਪਰਮਾਤਮਾ ਵੱਲ ਨੂੰ ਚੱਲੇਗਾ। ਜਿਹੜਾ ਬੰਦਾ ਹੈ ਉਹ ਬੰਦਗੀ ਕਰੇਗਾ, ਇਬਾਦਤ ਕਰੇਗਾ। ਜਿਹੜਾ ਇਨਸਾਨ ਕਹਿਲਾਉਂਦਾ ਹੈ, ਇਨਸਾਨੀਅਤ ਅੰਦਰ ਹੋਵੇਗੀ, ਹੈਵਾਨੀਅਤ ਨਹੀਂ ਹੋਵੇਗੀ, ਪਰਮਾਤਮਾ ਨਾਲ ਜੁੜਿਆ ਹੋਵੇਗਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਗੁਰ ਤੇ ਮੋਹ ਫੇਰੇ, ਜਿਨ੍ਹਾਂ ਗੁਰੂ ਤੋਂ ਮੂੰਹ ਦੂਜੇ ਪਾਸੇ ਭਵਾ ਲਏ, ਸਾਨੂੰ ਨਹੀਂ ਗੁਰੂ ਚੰਗਾ ਲੱਗਦਾ, ਅਸੀਂ ਨਹੀਂ ਗੁਰੂ ਕੋਲ ਜਾਣਾ। ਤਿਨ ਜੂਨ ਭਵਾਈਐ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਫਿਰ ਉਹ ਜੂਨੀਆਂ ਵਿੱਚ ਭਟਕਦੇ, ਜਿਹੜੇ ਗੁਰੂ ਵੱਲੋਂ ਮੂੰਹ ਫੇਰ ਕੇ ਦੂਜੇ ਪਾਸੇ ਜਾਂਦੇ ਆ ਨਾ, ਹੋਰ ਨਹੀਂ ਪਾਸੇ ਚੰਗੇ ਲੱਗਦੇ, ਪਾਸੇ ਗੁਰੂ ਵੱਲ ਨੂੰ ਨਹੀਂ ਆਉਂਦੇ। ਉਹ ਜੂਨ ਭਵਾਈਐ, ਬੰਧਨ ਬੰਧਿਆ, ਫਿਰ ਬੰਧਨਾਂ ਦੇ ਵਿੱਚ ਬੱਝੇ ਹੋਏ, ਜਕੜੇ ਹੋਏ, ਕਹਿੰਦੇ ਆਈਏ ਜਾਈਏ, ਜਨਮ ਲੈ ਕੇ ਆਉਂਦੇ, ਮਰ ਜਾਂਦੇ, ਤੜਫਦੇ ਹੋਏ ਜੀਵਨ ਬਤੀਤ ਕਰਦੇ, ਦੁੱਖਾਂ ਨੂੰ ਸਹਾਰਦੇ ਰਹਿੰਦੇ, ਜਿਹੜੇ ਗੁਰੂ ਤੋਂ ਜੁਦੇ ਹੋ ਜਾਂਦੇ। ਗੁਰ ਸੇਵਾ ਤੇ ਲਹੈ ਪਦਾਰਥ, ਗੁਰੂ ਦੀ ਸੇਵਾ ਕਰਕੇ, ਸਿਮਰਨ ਕਰਕੇ ਗੁਰੂ ਉਹਨੂੰ ਸਾਰੀਆਂ ਦਾਤਾਂ ਬਖਸ਼ ਦਿੰਦਾ ਹੈ। ਗੁਰੂ ਉਹਦੀ ਝੋਲੀ ਭਰ ਦਿੰਦਾ। ਹਿਰਦੈ ਨਾਮ ਸਦਾ ਕਿਰਤਾਰਥ, ਹਿਰਦੇ ਵਿੱਚ ਨਾਮ ਜਪਦਾ ਹੈ, ਜੀਵਨ ਉਹਦਾ ਸਫਲਾ ਹੋ ਜਾਂਦਾ ਹੈ। ਸਾਚੀ ਦਰਗਹਿ ਪੂਛ ਨਾ ਹੋਏ, ਐਸੇ ਜੀਵਨ ਵਾਲੇ ਨੂੰ ਸੱਚੇ ਮਾਲਕ ਦੀ ਦਰਗਾਹ ਦੇ ਵਿੱਚ ਕੋਈ ਨਹੀਂ ਪੁੱਛਦਾ। ਕਿਉਂ? ਲੇਖਾ ਕੋਈ ਨਾ ਪੁੱਛਈ ਜਾ ਹਰ ਬਖਸ਼ੰਦਾ। ਉੱਥੇ ਕੋਈ ਵੀ ਲੇਖਾ ਪੁੱਛਣ ਵਾਲਾ ਨਹੀਂ ਆਉਂਦਾ। ਸੱਚੇ ਦੀ ਦਰਗਾਹ ਵਿੱਚ ਗਿਆ, ਮਾਨੇ ਹੁਕਮ ਸੀਝੈ ਦਰ ਸੋਏ। ਕਹਿੰਦੇ ਉਹਨੇ ਹੁਕਮ ਨੂੰ ਮੰਨਿਆ ਤੇ ਪ੍ਰਭੂ ਦੇ ਦਰ ਉੱਪਰ ਉਹ ਪ੍ਰਵਾਨਿਤ ਹੋ ਗਿਆ ਹੈ, ਸੀਝੈ ਕਲਿਆਣ ਰੂਪ ਹੋ ਗਿਆ ਹੈ ਉਹਦਾ ਜੀਵਨ। ਸਤਿਗੁਰ ਮਿਲੈ ਤਾਂ ਤਿਸ ਕੋ ਜਾਣੇ, ਸਤਿਗੁਰੂ ਮਿਲਦਾ ਤੇ ਉਹਨੂੰ ਜਾਣਦਾ, ਗੁਰੂ ਨਾਲ ਮਿਲ ਕੇ ਗੁਰੂ ਨੂੰ ਜਾਣਦਾ ਹੈ ਕਿ ਸਤਿਗੁਰੂ ਜਿਹਦੀ ਬਾਬਤ ਸੁਣਿਆ, ਪੜ੍ਹਿਆ, ਵਿਚਾਰਾਂ ਕੀਤੀਆਂ, ਉਹ ਤੂੰ ਐਸਾ ਦਾਤਾ ਆ। ਉਹਨੂੰ ਮਿਲ ਕੇ ਉਹਦੀ ਪਹਿਚਾਨ ਕਰਦਾ ਕਿ ਉਹੀ ਜਿਹੋ ਜਿਹੀਆਂ ਗੱਲਾਂ ਕਰਦੇ ਤੇ ਸੁਣਦੇ ਸਨ। ਆਪਾਂ ਕਈ ਵਾਰ ਕਿਸੇ ਮਨੁੱਖ ਦੀਆਂ ਗੱਲਾਂ ਸੁਣੀਆਂ ਹੋਣ ਤੇ ਉਹਨੂੰ ਮਿਲੀਏ ਤੇ ਕਹਿੰਦੇ ਹੂ ਬਹੂ ਉਹੀ, ਉਹੀ ਆਵਾਜ਼, ਉਹੀ ਅੰਦਾਜ਼, ਤੇ ਜੋ ਗੱਲਾਂ ਕਰਦੇ ਸਾਂ ਉਹੀ ਗੁਣ ਝੋਦੀ ਦੇ ਪਏ। ਫਿਰ ਉਹ ਗੁਰਸਿੱਖ ਪਿਆਰਾ ਵੀ ਕਹਿੰਦਾ ਕਿ ਮਾਲਕ ਉਹੀ ਆ, ਉਹੀ ਗੁਣ, ਉਹੀ ਸਭ। ਰਹੈ ਰਜ਼ਾਈ ਹੁਕਮ ਪਛਾਨੇ, ਉਹਦੀ ਰਾਜ਼ਕ ਦੀ ਰਜ਼ਾ ਦੇ ਵਿੱਚ ਰਹਿੰਦਾ, ਉਹਦੇ ਹੁਕਮ ਨੂੰ ਪਹਿਚਾਨਦਾ, ਮੰਨਦਾ ਹੈ। ਹੁਕਮ ਪਛਾਣ ਸੱਚੈ ਦਰ ਵਾਸ, ਜਿਹੜੇ ਹੁਕਮ ਨੂੰ ਪਹਿਚਾਨ ਲੈਂਦੇ ਮਾਲਕ ਦੇ ਨੂੰ, ਸੰਸਾਰ ਵਿੱਚ ਰਹਿੰਦੇ ਆ, ਉਹ ਪਰਮਾਤਮਾ ਦੇ ਸੱਚੇ ਦਰ ਦੇ ਵਿੱਚ ਵਾਸਾ ਕਰਦੇ। ਸਤ ਸੰਗਤ ਵਿੱਚ ਹੁਕਮ ਮੰਨਿਆ ਹੋਵੇ ਪ੍ਰਵਾਨ, ਤਾਂ ਖਸਮੇ ਕਾ ਮਹਿਲ ਪਾਏਸੀ। ਔਰ ਉਹ ਦਰ ਕੀਏ ਸਾਧ ਸੰਗਤ, ਘਰ ਕੀਏ ਗੁਰੂ। ਗੁਰੂ ਦੇ ਵਿੱਚ ਪ੍ਰਵੇਸ਼ ਕਰਨਾ ਹੈ, ਮਿਲਣਾ ਹੈ ਤੇ ਸਤ ਸੰਗਤ ਦੇ ਦੁਆਰਾ ਮਿਲਿਆ ਜਾਵੇਗਾ। ਕਾਲ ਬਿਕਾਲ ਸ਼ਬਦ ਭਏ ਨਾਸ, ਕਾਲ ਔਰ ਮਾੜਾ ਸਮਾਂ, ਕਾਲ ਜਨਮ ਮਰਨ ਦਾ ਸਮਾਂ ਜਿਹੜਾ ਹੈ, ਔਰ ਕਾਲ ਬਿਕਾਲ ਆਉਣਾ ਜਾਣਾ, ਕਹਿੰਦੇ ਸ਼ਬਦ ਜਪ ਕੇ ਨਾਸ਼ ਹੋ ਗਿਆ, ਹੁਣ ਪਰਮਾਤਮਾ ਦਾ ਰੂਪ ਹੋ ਗਿਆ। ਰਹੈ ਅਤੀਤ ਜਾਣੇ ਸਭ ਤਿਸ ਕਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਉਹ ਪਦਾਰਥਾਂ ਤੋਂ ਅਤੀਤ ਨਿਰਲੇਪ ਹੋ ਕੇ ਰਹਿੰਦਾ ਹੈ ਤੇ ਜੋ ਕੁਝ ਵੀ ਉਹਦੇ ਕੋਲ ਆਉਂਦਾ ਹੈ, ਸਭ ਜਾਣੇ ਸਭ ਤਿਸ ਕਾ, ਜਾਣਦਾ ਹੈ ਪਰਮਾਤਮਾ ਦਾ ਦਿੱਤਾ ਹੋਇਆ, ਉਹਦੀਆਂ ਦਾਤਾਂ ਬਖਸ਼ਿਸ਼ਾਂ ਨੇ। ਤਨ ਮਨ ਅਰਪੈ ਹੈ ਇਹੋ ਜਿਸ ਕਾ, ਜਿਹਦਾ ਇਹ ਤਨ ਤੇ ਮਨ ਧਨ ਆ, ਉਹਨੂੰ ਅਰਪਣ ਕਰਦਾ ਹੈ ਕਿ ਪ੍ਰਭੂ ਦਾ ਹੈ। ਔਰ ਜਿਸ ਕੀ ਬਸਤ ਤਿਸ ਆਗੈ ਰਾਖੈ, ਪ੍ਰਭ ਕੀ ਆਗਿਆ ਮਾਨੈ ਮਾਥੈ, ਉਸ ਤੇ ਚੌਗਣ ਕਰੇ ਨਿਹਾਲ, ਨਾਨਕ ਸਾਹਿਬ ਸਦਾ ਦਇਆਲ। ਇਹ ਉਹਦੀ ਵਸਤ ਉਹਦੇ ਸਪੁਰਦ ਕਰਦਾ ਹੈ। ਨਾ ਉਹ ਆਵੈ ਨਾ ਉਹ ਜਾਏ, ਫਿਰ ਐਸਾ ਗੁਰਸਿੱਖ ਪਿਆਰਾ ਨਾ ਜਨਮ ਲੈ ਕੇ ਆਉਂਦਾ ਹੈ, ਨਾ ਮਰ ਕੇ ਕਿਤੇ ਜਾਂਦਾ ਹੈ, ਨਾ ਪ੍ਰਭੂ ਕਿਤੇ ਗਿਆ ਜਾਂਦਾ ਹੈ, ਨਾ ਪ੍ਰਭੂ ਕਿਤਿਓਂ ਆਉਂਦਾ ਹੈ। ਪ੍ਰਭੂ ਵੀ ਹਾਜ਼ਰ ਨਾਜ਼ਰ ਏ, ਉਹ ਗੁਰਸਿੱਖ ਪਿਆਰਾ ਉਹਦੇ ਵਿੱਚ ਮਿਲ ਜਾਂਦਾ। ਨਾਨਕ ਸਾਚੇ ਸੱਚ ਸਮਾਏ, ਜਿਹੜੇ ਸੱਚੇ ਨੇ ਉਹ ਸੱਚ ਸਰੂਪ ਪਰਮਾਤਮਾ ਵਿੱਚ ਸਮਾ ਜਾਂਦੇ, ਮਿਲ ਜਾਂਦੇ, ਇੱਕਮੇਕਤਾ ਹਾਸਲ ਕਰ ਲੈਂਦੇ ਨੇ। ਇਹ ਸਤਿਗੁਰੂ ਨਾਨਕ ਨਿਰੰਕਾਰੀ ਮਹਾਰਾਜ ਦਾਤਾਰ ਪ੍ਰਭੂ ਜੀ ਨੇ ਆ ਸਾਡੇ ਉੱਪਰ ਮਿਹਰਬਾਨੀ ਕਰਦਿਆਂ ਸਾਨੂੰ ਜੋ ਧੁਰ ਦਰਗਾਹੀ ਬਚਨਾਂ ਦੀ ਬਖਸ਼ਿਸ਼ ਕੀਤੀ, ਤੁੱਛ ਬੁੱਧੀ ਦੇ ਨਾਲ ਉਹਦੀ ਸੰਖੇਪ ਰੂਪ ਅੰਦਰ ਵਿਚਾਰ ਕਰਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ। ਆਪ ਸਤਿਗੁਰੂ ਕੀ ਸੰਗਤ, ਗਰੀਬ ਨਵਾਜ ਸਤਿਗੁਰੂ ਬਖਸ਼ਣ ਯੋਗ ਹੋ, ਅੱਗੇ ਤੋਂ ਸ੍ਰੇਸ਼ਟ ਮਤ ਬੁੱਧੀ ਬਖਸ਼ਿਸ਼ ਕਰਿਆ ਜੇ। ਜੋ ਮੇਰੇ ਦਾਤੇ ਦੇ ਦਰ ਦੀ ਵਿਚਾਰ ਹੈ, ਉਹ ਤੁੱਛ ਬੁੱਧੀ ਨਾਲ ਪੜ੍ਹ ਪੜ੍ਹਾ ਕੇ ਗੁਰੂ ਕੀ ਹਜ਼ੂਰੀ ਅੰਦਰ ਗੁਰੂ ਕੀ ਸੰਗਤ ਦੇ ਸਮਕਸ਼ ਰੱਖ ਸਕੀਏ। ਇੰਨੀਆਂ ਬੇਨਤੀਆਂ ਪ੍ਰਵਾਨ ਜੀ। ਅਰਦਾਸ ਅੰਦਰ ਸ਼ਾਮਲ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।